ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਸੀਐਮ ਭਗਵੰਤ ਮਾਨ ਦੇ ਸਕੇ ਭਰਾ ਗਿਆਨ ਸਿੰਘ ਮਾਨ ਨੇ ਵੀਰੋ ਪੰਜਾਬ ਦੇ ਵਿੱਚ ਮਚਾ ਦਿੱਤੀ ਹੈ ਹਾਹਾਕਾਰ। ਸਭ ਤੋਂ ਵੱਡੀ ਖਬਰ ਅੱਜ ਦੀ ਕਿ ਸੀਐਮ ਭਗਵੰਤ ਮਾਨ ਨੇ ਢਾਈ ਸੌ ਕਰੋੜ ਰੁਪਏ ਦਾ ਕੀਤਾ ਵੈ ਵੱਡਾ ਘਪਲਾ। ਇਹ ਇਲਜ਼ਾਮ ਉਹਨਾਂ ਦੇ ਸਕੇ ਭਰਾ ਗਿਆਨ ਸਿੰਘ ਮਾਨ ਨੇ ਲਾਇਆ ਵੈ। ਵੀਰੋ, ਕੀ ਇਸ ਦੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਤੇ ਚੱਲ ਕੇ ਵੀਡੀਓ ਦੇਣੇ ਇਸ ਦੇ ਬਾਰੇ ਜਾਣੇ ਹੈ। ਤੇ ਵੀਰਾਂ ਅੱਗੇ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ।
ਭਰਾ ਦੇ ਵੱਲੋਂ ਭਰਾ ਦੀ ਸਰਕਾਰ ਦੇ ਉੱਪਰ ਹੀ ਸਵਾਲ ਖੜੇ ਕਰ ਦਿੱਤੇ ਗਏ, ਯਾਨੀ ਕਿ ਭਗਵੰਤ ਮਾਨ ਦੇ ਭਰਾ ਗਿਆਨ ਸਿੰਘ ਮਾਨ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਢਾਈ ਸੌ ਕਰੋੜ ਰੁਪਏ ਦੇ ਘਪਲਾ ਹੋਣ ਦਾ ਦਾਅਵਾ ਕੀਤਾ ਗਿਆ ਹੈ। ਆਖਰਕਾਰ ਗਿਆਨ ਸਿੰਘ ਮਾਨ ਇਹ ਦਾਅਵਾ ਕਿਉਂ ਕਰ ਰਹੇ ਨੇ, ਜਾਂ ਫਿਰ ਉਹਨਾਂ ਦੇ ਵੱਲੋਂ ਇਹ ਆਪਣੀ ਹੀ ਸਰਕਾਰ ਦੇ ਉੱਪਰ ਸਵਾਲ ਕਿਉਂ ਉਠਾਏ ਜਾ ਰਹੇ ਨੇ? ਕੀ ਗਿਆਨ ਸਿੰਘ ਮਾਨ ਭਗਵੰਤ ਮਾਨ ਤੋਂ ਨਾਰਾਜ਼ ਨੇ? ਕੀ ਗਿਆਨ ਸਿੰਘ ਮਾਨ ਆਮ ਆਦਮੀ ਪਾਰਟੀ ਤੋਂ ਨਾਰਾਜ਼ ਨੇ? ਕੀ ਗਿਆਨ ਸਿੰਘ ਮਾਨ ਨੂੰ ਭਗਵੰਤ ਮਾਨ ਦਾ ਥਾਪੜਾ ਹੈ? ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਨੂੰ ਕਮੈਂਟ ਬਾਕਸ ਵਿੱਚ ਆ ਕੇ ਜ਼ਰੂਰ ਸਾਂਝਾ ਕਰਨਾ। ਸ਼ਨੀਵਾਰ ਨੂੰ ਸ਼ਾਮ ਦੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਚਚੇਰੇ ਭਰਾ ਗਿਆਨ ਸਿੰਘ ਮਾਨ ਆਪਣੇ ਫੇਸਬੁੱਕ ਦੇ ਉੱਪਰ ਲਿਖਦੇ ਨੇ, ਬਰਸਾਤੀ ਨਾਲਿਆਂ ਦੀ ਸਫਾਈ ਨਾ ਹੋਣ ਕਾਰਨ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ, ਦੁਕਾਨਾਂ ਅਤੇ ਫਸਲਾਂ ਦੀ ਭਾਰੀ ਨੁਕਸਾਨ ਹੋਇਆ ਏ। ਇਸ ਕੰਮ ਦੇ ਲਈ ਰਿਲੀਜ਼ ਹੋਏ ਢਾਈ ਸੌ ਕਰੋੜ ਤੋਂ ਵੱਧ ਰੁਪਏ ਕਿੱਥੇ ਗਾਇਬ ਹੋ ਗਏ, ਜਿਸ ਦੇ ਵਿੱਚ ਚਾਲੀ ਲੱਖ ਰੁਪਏ ਜਲ ਸਰੋਤ ਮੰਤਰੀ ਸ੍ਰੀ ਵਰਿੰਦਰ ਗੋਇਲ ਦੇ ਹਲਕੇ ਲਹਿਰਾ ਦੇ ਲਈ ਵੀ ਰਿਲੀਜ਼ ਹੋਈ। ਸਫਾਈ ਨਾਲਿਆਂ ਦੀ ਹੋਈ ਜਾਂ ਢਾਈ ਸੌ ਕਰੋੜ ਰੁਪਏ ਦੀ, ਸਰਕਾਰ ਇਸ ਦੀ ਜਾਂਚ ਕਰਵਾ ਕੇ ਕਸੂਰਵਾਰ ਅਧਿਕਾਰੀਆਂ ਤੇ ਠੇਕੇਦਾਰਾਂ ਤੇ ਸਖਤ ਕਾਰਵਾਈ ਕਰੇ, ਗਿਆਨ ਸਿੰਘ ਮਾਨ। ਪਰ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਬੀਤੇ ਤਕਰੀਬਨ ਇੱਕ ਮਹੀਨੇ ਤੋਂ ਗਿਆਨ ਸਿੰਘ ਮਾਨ ਐਕਟਿਵ ਕਿਵੇਂ ਹੋ ਗਏ ਨੇ? ਉਹਨਾਂ ਦੇ ਵੱਲੋਂ ਫੇਸਬੁੱਕ ਦੇ ਉੱਪਰ ਪੋਸਟਾਂ ਪਾ ਕੇ ਕਦੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਸਵਾਲ ਖੜੇ ਕੀਤੇ ਜਾਂਦੇ ਨੇ, ਕਦੇ ਉਹ ਜੋ ਕ੍ਰਿਸ਼ਨ ਕੁਮਾਰ ਨੇ ਉਹਦੇ ਹੱਕ ਵਿੱਚ ਖੜਦੇ ਨਜ਼ਰ ਆਉਂਦੇ ਨੇ, ਤੇ ਕਿਤੇ ਉਹ ਅਫਸਰਾਂ ਦੇ ਖਿਲਾਫ ਜਾਂ ਠੇਕੇਦਾਰਾਂ ਦੇ ਖਿਲਾਫ ਤੇ ਆਪਣੀ ਹੀ ਸਰਕਾਰ ਦੇ ਖਿਲਾਫ ਖੜਦੇ ਹੋਏ ਨਜ਼ਰ ਆਉਂਦੇ ਨੇ। ਇਹ ਪੂਰੀ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ, ਇਸ ਦੇ ਬਾਬਤ ਹੁਣ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਸਾਡੇ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਜੋ ਜਾਣਕਾਰੀ ਪਹੁੰਚੀ ਹੈ ਕਿ ਗਿਆਨ ਸਿੰਘ ਮਾਨ ਮੁੱਖ ਮੰਤਰੀ ਭਗਵੰਤ ਮਾਨ ਤੋਂ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਗਿਆਨ ਸਿੰਘ ਮਾਨ ਨੂੰ ਬਣਦਾ ਮਾਣ ਸਤਿਕਾਰ ਬੀਤੇ ਸਾਢੇ ਤਿੰਨ ਸਾਲਾਂ ਦੇ ਵਿੱਚ ਨਹੀਂ ਮਿਲਿਆ। ਜਦੋਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਕੰਮ ਕਰ ਰਹੇ ਨੇ, ਉਸ ਤੋਂ ਕੋਈ ਸਮਾਂ ਬਾਅਦ ਹੀ ਗਿਆਨ ਸਿੰਘ ਮਾਨ ਨੇ ਵੀ ਕੰਮ ਕਰਨਾ ਸ਼ੁਰੂ ਕਰਤਾ ਸੀ। ਉਹ ਪਰਦੇ ਦੇ ਪਿੱਛੇ ਆਪਣੇ ਭਰਾ ਦੇ ਲਈ ਜਾਂ ਉਸਦੀ ਪਾਰਟੀ ਆਮ ਆਦਮੀ ਪਾਰਟੀ ਦੀ ਲਗਾਤਾਰ ਕੰਮ ਕਰ ਰਹੇ ਸਨ, ਪਰ ਉਹਨਾਂ ਨੂੰ ਇਸ ਦੇ ਬਾਵਜੂਦ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਬਣਦਾ ਕੋਈ ਵੀ ਸਤਿਕਾਰ ਮਾਣ ਨਹੀਂ ਮਿਲਿਆ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਵੀ ਆਪਣੇ ਪਿੰਡ ਆਉਂਦੇ ਨੇ ਤਾਂ ਉਹ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਕੋਈ ਕੰਮ ਆ ਤਾਂ ਤੁਸੀਂ ਮੇਰੀ ਮਾਤਾ ਜਾਂ ਫਿਰ ਧਰਮ ਪਤਨੀ ਜਾਂ ਫਿਰ ਪਿੰਡ ਦੇ ਸਰਪੰਚ ਤੱਕ ਰਾਬਤਾ ਕਰ ਸਕਦੇ ਹੋ। ਉਹਨਾਂ ਨੇ ਕਦੇ ਵੀ ਗਿਆਨ ਸਿੰਘ ਮਾਨ ਦਾ ਜ਼ਿਕਰ ਨਹੀਂ ਕੀਤਾ ਤੇ ਲਗਾਤਾਰ ਗਿਆਨ ਸਿੰਘ ਮਾਨ ਇਸ ਚੀਜ਼ ਨੂੰ ਦੇਖ ਰਹੇ ਸੀ ਕਿ ਉਹਨਾਂ ਦੇ ਹੀ ਚਚੇਰੇ ਭਰਾ ਦੇ ਵੱਲੋਂ ਉਹਨਾਂ ਦੇ ਨਾਲ ਕਿਵੇਂ ਵਿਵਹਾਰ ਕੀਤਾ ਜਾ ਰਿਹਾ ਹੈ, ਕਿ ਮੈਂ ਤਾਂ ਲਗਾਤਾਰ ਪਾਰਟੀ ਦੇ ਲਈ ਤੇ ਆਪਣੇ ਚਚੇਰੇ ਭਰਾ ਦੇ ਲਈ ਕੰਮ ਕਰਦਾ ਰਿਹਾ, ਪਰ ਇਸ ਦੇ ਬਾਵਜੂਦ ਵੀ ਉਸਨੇ ਕਦੇ ਮੇਰੇ ਲਈ ਕੁਝ ਨਹੀਂ ਕੀਤਾ। ਤਾਂ ਹੁਣ ਗਿਆਨ ਸਿੰਘ ਮਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਰਾਜ਼ ਨੇ। ਸਾਡੇ ਕੋਲ ਸਾਡੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਕਿ ਇਸ ਕਰਕੇ ਹੀ ਉਹਨਾਂ ਨੇ ਹੁਣ ਮੋਰਚਾ ਖੋਲ੍ਹਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਫੇਸਬੁੱਕ ਦੇ ਉੱਪਰ ਸਟੇਟਸ ਪਾ ਕੇ ਜਾਂ ਫਿਰ ਜਾਣਕਾਰੀ ਸਾਂਝੀ ਕਰਕੇ ਹੀ ਆਪਣਾ ਮੋਰਚਾ ਖੋਲ੍ਹ ਦਿੱਤਾ ਹੈ। ਹੁਣ ਦੇਖਣ ਵਾਲਾ ਹੋਵੇਗਾ ਕਿ ਗਿਆਨ ਸਿੰਘ ਮਾਨ ਕਦੋਂ ਸਾਹਮਣੇ ਆ ਕੇ ਬੋਲਦੇ ਨੇ ਤੇ ਆਪਣੀ ਸਰਕਾਰ ਦੇ ਖਿਲਾਫ ਜਾਂ ਫਿਰ ਆਪਣੇ ਭਰਾ ਦੀ ਸੱਤਾ ਦੇ ਖਿਲਾਫ ਉਹ ਕੀ ਕੁਝ ਕਹਿੰਦੇ ਨੇ, ਇਹ ਦੇਖਣ ਵਾਲਾ ਹੋਵੇਗਾ। ਇਸ ਦੇ ਬਾਬਤ ਜਦੋਂ ਅਸੀਂ ਗਿਆਨ ਸਿੰਘ ਮਾਨ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਇਸ ਪੋਸਟ ਦੇ ਕੀ ਮਾਇਨੇ ਨੇ ਜਾਂ ਫਿਰ ਤੁਸੀਂ ਇਹ ਪੋਸਟਾਂ ਹੁਣ ਕਿਉਂ ਪਾ ਰਹੇ ਹੋ, ਤੁਸੀਂ ਇੱਕੋ ਦਮ ਸੁਪਰ ਐਕਟਿਵ ਕਿਵੇਂ ਹੋ ਗਏ, ਤਾਂ ਉਹਨਾਂ ਵੱਲੋਂ ਸਾਡਾ ਫੋਨ ਚੱਕਿਆ ਨਹੀਂ ਗਿਆ, ਯਾਨੀ ਸਾਡਾ ਉਹਨਾਂ ਦੇ ਨਾਲ ਰਾਬਤਾ ਹੋ ਨਹੀਂ ਸਕਿਆ। ਪਰ ਇਸ ਸਮੇਂ ਗਿਆਨ ਸਿੰਘ ਮਾਨ ਦੀ ਇਸ ਪੋਸਟ ਤੋਂ ਬਾਅਦ ਖੂਬ ਚਰਚਾ ਹੋ ਰਹੀ ਹੈ ਕਿ ਹੁਣ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰਕ ਮੈਂਬਰਾਂ ਨੇ ਵੀ ਬੋਲਣਾ ਸ਼ੁਰੂ ਕਰ ਦਿੱਤਾ ਹੈ ਕਿ ਆਖਰਕਾਰ ਜੋ ਸਰਕਾਰ ਆ ਉਹ ਬਣਦਾ ਕੰਮ ਨਹੀਂ ਕਰ ਰਹੀ। ਗਿਆਨ ਸਿੰਘ ਮਾਨ ਦੇ ਵੱਲੋਂ ਇਹ ਪੋਸਟ ਆਪਣੇ ਫੇਸਬੁੱਕ ਦੇ ਉੱਪਰ ਪਾ ਕੇ ਦਾਅਵਾ ਕਰ ਦਿੱਤਾ ਗਿਆ ਕਿ ਜੋ ਢਾਈ ਸੌ ਕਰੋੜ ਰੁਪਇਆ ਆਮ ਆਦਮੀ ਪਾਰਟੀ ਦੀ ਸਰਕਾਰ ਖਰਚ ਕਰਨ ਦਾ ਦਾਅਵਾ ਕਰ ਰਹੀ ਹੈ ਕਿ ਅਸੀਂ ਇਹ ਢਾਈ ਸੌ ਕਰੋੜ ਰੁਪਇਆ ਖਰਚ ਕਰਕੇ ਪੰਜਾਬ ਦੇ ਨਾਲਿਆਂ ਦੀ ਸਫਾਈ ਕਰਾਈ ਸੀ, ਉਹ ਨਾਲਿਆਂ ਦੀ ਸਫਾਈ ਤਾਂ ਹੋਈ ਨਹੀਂ, ਉਸੇ ਤਰੀਕੇ ਦੇ ਨਾਲ ਸਰਕਾਨੇ ਜਾਂ ਫਿਰ ਕੇਲੀ ਫਸੀ ਹੋਈ ਆ। ਉਹ ਸਵਾਲ ਉਠਾਉਂਦੇ ਨੇ ਕਿ ਇਹ ਜੋ ਢਾਈ ਸੌ ਕਰੋੜ ਰੁਪਈਆ ਇਸ ਦੇ ਨਾਲ ਨਾਲਿਆਂ ਦੀ ਸਫਾਈ ਹੋਈ ਆ ਜਾਂ ਫਿਰ ਢਾਈ ਸੌ ਕਰੋੜ ਦੀ ਸਫਾਈ ਹੋ ਗਈ, ਇਹ ਜਾਂਚ ਦਾ
ਵੀਰੋ, ਸੀਐਮ ਭਗਵੰਤ ਮਾਨ ਦੇ ਭਰਾ ਗਿਆਨ ਸਿੰਘ ਮਾਨ ਨੇ ਇੱਕ ਟਵੀਟ ਦੇ ਅੰਦਰ ਫੇਸਬੁੱਕ ਤੇ ਪੋਸਟ ਪਾਈ ਹੈ। ਉਸ ਦੇ ਵਿੱਚ ਉਹਨਾਂ ਨੇ ਵੱਡਾ ਇਲਜ਼ਾਮ ਲਾਇਆ ਹੋਇਆ ਕਿ ਦੋ ਸੌ ਪੰਜਾਹ ਕਰੋੜ ਰੁਪਏ ਦਾ ਫੰਡ ਜਾਰੀ ਕੀਤਾ ਗਿਆ ਸੀ ਪੰਜਾਬ ਦੇ ਮੁਖ਼ਤਲਫ ਜ਼ਿਲ੍ਹਿਆਂ ਦੇ ਵਿੱਚ, ਜਿਸ ਫੰਡ ਦਾ ਮਕਸਦ ਸੀ ਕਿ ਜਿਹੜੇ ਨਾਲੇ ਸੀ, ਨਦੀਆਂ ਸੀ, ਜਿਹੜੀਆਂ ਨਹਿਰਾਂ ਸੀ, ਉਹਨਾਂ ਦੀ ਸਫਾਈ ਕਰਵਾਈ ਜਾਵੇ, ਉਹਨਾਂ ਦੇ ਬੰਨ ਪੱਕੇ ਕੀਤੇ ਜਾਣ ਤਾਂ ਕਿ ਸੈਲਾਬ ਦੇ ਨਾਲ ਨਿਪਟਿਆ ਜਾਵੇ। ਲੇਕਿਨ ਉਹ ਫੰਡ ਇਸਤੇਮਾਲ ਨਹੀਂ ਹੋਇਆ, ਕਿਉਂਕਿ ਕਿਸੇ ਬੰਨੇ ਵੀ ਵੀਰੋ ਸੈਲਾਬ ਦੇ ਨਾਲ ਖਲਾਸੀ ਨਜ਼ਰ ਨਹੀਂ ਆਈ। ਜਦੋਂ ਪਾਣੀ ਆਇਆ ਤੇ ਹਰ ਚੀਜ਼ ਬਹਾ ਕੇ ਲੈ ਗਿਆ, ਹਰ ਬੰਨੇ ਤਬਾਹੀ ਮਚਾਤੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਤਬਾਹੀ ਮਚ ਚੁੱਕੀ ਹੈ, ਗੇਟ ਤੱਕ ਟੁੱਟ ਗਏ ਆ। ਇਹਦਾ ਮਤਲਬ ਬਹੁਤ ਪੁਰਾਣੇ ਗੇਟ ਲੱਗੇ ਸੀ, ਜਿਹੜੇ ਡੈਮ ਉਹਨਾਂ ਦੇ ਨਹਿਰਾਂ ਦੇ ਪੁਲ ਨਹੀਂ ਸੀ ਬਣਾਏ ਗਏ, ਲੋਕ ਆਪਣੀ ਮਦਦ ਆਪ ਦੇ ਤਹਿਤ ਪੁਲ ਬਣਾਏ ਸੀ, ਲੋਕਾਂ ਨੇ ਬੰਨ ਆਪਣੀ ਮਦਦ ਆਪ ਦੇ ਤਹਿਤ ਬਣਾਏ ਹੈ। ਫਿਰ ਉਹ ਇੰਨਾ ਵੱਡਾ ਰੁਪਈਆ ਕਿੱਧਰ ਗਿਆ? ਇਸ ਤੋਂ ਤਾਂ ਇਹੀ ਲੱਗਦਾ ਹੈ ਕਿ ਵਾਕਿਆ ਹੀ ਇੱਕ ਕਰਪਸ਼ਨ ਹੋਈ ਹੈ ਬਹੁਤ ਵੱਡੇ ਲੈਵਲ ਤੇ। ਪਰ ਵੀਰੋ ਗੱਲ ਇਹ ਹੈ ਕਿ ਦੂਸਰਾ ਪਹਿਲੂ ਇਹ ਹੈ ਕਿ ਸੀਐਮ ਭਗਵੰਤ ਮਾਨ ਦੇ ਜਿਹੜੇ ਭਰਾ ਹੈ ਗਿਆਨ ਸਿੰਘ ਮਾਨ, ਉਹ ਉਹਨਾਂ ਤੋਂ ਨਾਰਾਜ਼ ਹੈ, ਕਿਉਂਕਿ ਸੀਐਮ ਸਾਹਿਬ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਇੰਪੋਰਟੈਂਟ ਨਹੀਂ ਦੇ ਰਹੇ। ਇਸ ਕਰਕੇ ਉਹਨਾਂ ਨੇ ਉਹਨਾਂ ਦੇ ਗੁੱਸੇ ਵਿੱਚ, ਖੁੰਦਕ ਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਇਹੋ ਜਿਹੇ ਹੱਥਕੰਡੇ ਹਰਬੇ ਇਸਤੇਮਾਲ ਕਰ ਰਹੇ ਹੈ ਤਾਂ ਕਿ ਸੀਐਮ ਭਗਵੰਤ ਮਾਨ ਨੂੰ ਡੀਫੇਮ ਕਰ ਸਕਣ। ਉਹਨਾਂ ਤੋਂ ਸੜ ਰਹੇ ਹੈ, ਉਹਨਾਂ ਤੋਂ ਉਹ ਬਦਲਾ ਲੈ ਰਹੇ, ਇੱਕ ਤਰ੍ਹਾਂ ਰਿਵੈਂਜ ਲੈ ਰਹੇ ਆ। ਤੇ ਬਾਕੀ ਵੀਰੋ, ਕਿਉਂਕਿ ਸੀਐਮ ਭਗਵੰਤ ਮਾਨ ਵਧੀਆ ਕੰਮ ਕਰ ਰਹੇ ਆ ਇਸ ਤਰ੍ਹਾਂ, ਤੇ ਫਿਰ ਸੁਖਬੀਰ ਬਾਦਲ, ਅਕਾਲੀ ਦਲ, ਉਹ ਬਹੁਤ ਜ਼ਿਆਦਾ ਇਲਜ਼ਾਮ ਤਰਾਸ਼ੀ ਕਰਦੇ ਆ, ਹੜ੍ਹਾਂ ਤੇ ਜਾ ਕੇ ਲੋਕਾਂ ਨੂੰ ਕਿਸ ਤਰ੍ਹਾਂ ਵਰਗਲਾ ਰਹੇ ਆ, ਸਾਜ਼ਿਸ਼ਾਂ ਕਰ ਰਹੇ ਆ ਕਿ ਸੀਐਮ ਕੋਈ ਕੰਮ ਨਹੀਂ ਕਰ ਰਿਹਾ, ਦੇਖੋ ਹੜ੍ਹ ਆ ਗਏ, ਤਬਾਹੀ ਲੱਥ ਗਈ ਹੈ, ਬੁਰਾ ਹਾਲ ਹੋ ਗਿਆ ਵੈ। ਸੇਮ ਕੰਮ ਜਿਹੜਾ ਵੈ ਉਹ ਸੀਐਮ ਭਗਵੰਤ ਮਾਨ ਦੇ ਭਰਾ ਗਿਆਨ ਸਿੰਘ ਮਾਨ ਕਰ ਰਹੇ ਆ, ਤੇ ਇਸ ਦੇ ਅੰਦਰ ਲੱਗਦਾ ਨਹੀਂ ਕੋਈ ਸੱਚਾਈ ਹੈ, ਇਹ ਸਿਰਫ ਔਰ ਸਿਰਫ ਇੱਕ ਦੁਸ਼ਮਣੀ ਕੱਢ ਰਹੇ ਹੈ। ਬਾਕੀ ਵੀਰੋ ਤੁਹਾਨੂੰ ਕੀ ਲੱਗਦਾ ਵੈ? ਦੇਖਣ ਨੂੰ ਤਾਂ ਸੀਐਮ ਭਗਵੰਤ ਮਾਨ ਬੜੇ ਕੰਮ ਕਰ ਰਹੇ ਹੈ, ਹੜ੍ਹ ਪੀੜਤਾਂ ਦੇ ਨਾਲ ਲੋਕਾਂ ਕੋਲ ਜਾ ਰਹੇ ਹੈ, ਉਹਨਾਂ ਦੀ ਮਦਦ ਕਰ ਰਹੇ ਹੈ, ਫਿਰ ਮੁਮਕਨਾ ਜਿੰਨਾ ਕੁਝ ਹੋ ਸਕਦਾ ਵੈ ਓਨਾ ਹੀ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਰੈਸਕਿਊ ਆਪਰੇਸ਼ਨ ਜਾਰੀ ਹੈ, ਫਿਰ ਲੋਕਾਂ ਨੂੰ ਦਵਾਈਆਂ, ਖਾਣਾ, ਟੈਂਟ, ਹਰ ਕੁਛ ਮੁਮਕਨਾ ਕੋਸ਼ਿਸ਼ ਕਰ ਰਹੇ ਹੈ। ਤੇ ਇਹ ਸਾਰੀਆਂ ਚੀਜ਼ਾਂ ਤੋਂ ਨਹੀਂ ਲੱਗਦਾ, ਪਰ ਜਿਹੜੇ ਉਹਨਾਂ ਨੇ ਮੁੱਦੇ ਚੁੱਕੇ ਹੈ ਵੀਰੋ, ਅਗਰ ਕੋਈ ਇਨਵੈਸਟੀਗੇਸ਼ਨ ਹੋਵੇ ਤੇ ਫਿਰ ਹੀ ਅਸਲ ਗੱਲ ਸਾਹਮਣੇ ਆ ਸਕਦੀ ਹੈ। ਪਰ ਮੈਨੂੰ ਲੱਗਦਾ ਵੈ ਕਿ ਸੀਐਮ ਭਗਵੰਤ ਮਾਨ ਦੇ ਭਰਾ ਇਹ ਸਿਰਫ ਦੁਸ਼ਮਣੀ ਵਿੱਚ ਕਹਿ ਰਹੇ ਆ, ਇਹ ਗੱਲ ਸੱਚ ਨਹੀਂ ਹੈ। ਵੀਰੋ ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।